ਲਾਹੌਰ ਪੁਲਿਸ ਦੀ ਵਧੀਆ ਕਾਰਗੁਜ਼ਾਰੀ ਚਾਰ ਦਿਨਾਂ ਦੇ ਅੰਦਰ ਕੀਤਾ ਲੁੱਟਖੋ ਕਰਨ ਵਾਲੇ ਮੁਲਜ਼ਮ ਨੂੰ ਕਾਬੂ ਕੰਬਲ ਵੇਚਣ ਵਾਲੇ ਕਸ਼ਮੀਰੀਆਂ ਨਾਲ ਕੀਤੀ ਸੀ ਨਕਦੀ ਅਤੇ ਮੋਬਾਈਲ ਦੀ ਲੁੱਟਖੋ ਅੱਛਰੀਆ ਕਾਲਜੀ ਤੁਸੀਂ ਦੇਖ ਰਹੇ ਹੋ ਨਾਬਾ ਟੀਵੀ 4 ਦਿਨ ਪਹਿਲਾਂ 30 ਦਸੰਬਰ 2024 ਨੂੰ ਪ੍ਰਵਾਸੀ ਕਸ਼ਮੀਰੀ ਜੋ ਕੰਬਲ ਵੇਚਣ ਦਾ ਕੰਮ ਕਰਦੇ ਹਨ ਕੋਲੋ ਚਾਕੂ ਨਾਲ वार ਕਰਕੇ 4000 ਰੁਪਏ ਅਤੇ ਮੋਬਾਈਲ ਖੋਣ ਵਾਲੇ ਚਪਟਮਾਰ ਨੂੰ ਸਿੰਬਲ ਚੌਂਕੀ ਬਟਾਲਾ ਦੀ ਪੁਲਿਸ ਨੇ 3 ਦਿਨਾਂ ਵਿੱਚ ਹੀ ਗ੍ਰਿਫਤਾਰ ਕਰ ਲਿਆ ਜਾਣਕਾਰੀ ਮੁਤਾਬਕ ਮੋਟਰਸਾਈਕਲ ਸਵਾਰ ਦੋ ਚਪਟਮਾਰਾਂ ਨੇ ਬਟਾਲਾ ਦੇ ਗਾਂਧੀ ਕੈਂਪ ਵਿਖੇ ਸਬਜ਼ੀ ਖਰੀਦਣ ਜਾ ਰਹੇ ਪ੍ਰਵਾਸੀ ਕਸ਼ਮੀਰੀਆਂ ਸੁਨਾਵਾਲੀ ਕੋਲ 4000 ਰੁਪਏ ਅਤੇ ਜਵੇਦ ਅਹਿਮਦ ਕੋਲੋਂ ਮੋਬਾਈਲ ਖੋ ਲਿਆ ਸੀ ਅਤੇ ਮੁਲਜ਼ਮਾਂ ਵੱਲੋਂ ਸੁਨਾਵਾਲੀ ਨੂੰ ਚਾਕੂ ਦਾ ਵਾਰ ਕਰਕੇ ਜ਼ਖਮੀ ਵੀ ਕਰ ਦਿੱਤਾ ਗਿਆ ਸੀ ਸਿੰਬਲ ਚੌਂਕੀ ਇੰਚਾਰਜ ਅਸ਼ੋਕ ਕਮਾਨ ਨੇ ਦੱਸਿਆ ਕਿ ਪੜਤਾਲ ਦੌਰਾਨ ਇਹ ਸਾਹਮਣੇ ਆਇਆ ਹੈ ਕਿ ਇਹ ਲੁੱਟਖੋ ਆਕਾਸ਼ ਮਸੀਹ ਵਾਸੀ ਲੋਂਗੋਵਾਲ ਅਤੇ ਉਸ ਦੇ ਇੱਕ ਸਾਥੀ ਵੱਲੋਂ ਕੀਤੀ ਗਈ ਹੈ ਆਕਾਸ਼ ਮਸੀਹ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਲੁੱਟੇ ਗਏ 4000 ਰੁਪਏ ਅਤੇ ਮੋਬਾਈਲ ਫੋਨ ਵੀ ਬਰਾਮਦ ਕਰ ਲਏ ਗਏ ਹਨ ਜਦਕਿ ਉਸ ਦੇ ਸਾਥੀ ਦੀ ਤਲਾਸ਼ ਜਾਰੀ ਹੈ 31 12 24 ਨੂੰ ਨਾ ਕਸ਼ਮੀਰੀ ਆਏ ਨੇ ਸਾਡੇ ਇੱਥੇ ਕਿ ਕੀ ਕੰਬਲ ਵਗੈਰਾ ਭੇਜ ਦੇ ਰਿਹਾ ਜਿਨ੍ਹਾਂ ਜਾਣੇ ਗਾਂਧੀ ਕੈਂਪ ਤੋਂ ਸਬਜ਼ੀ ਲੈ ਕੇ ਤੇ ਵਾਪਸ ਆ ਰਹੇ ਸੀਗੇ 12:30 ਵਜੇ ਦੇ ਕਰੀਬ ਮੋਟਰਸਾਈਕਲ ਤੇ ਦੋ ਸਵਾਰ ਦੋ ਤੇ ਇੱਕ ਕੀ ਸਵਾਰ ਆਏ ਆ ਜਿਨ੍ਹਾਂ ਨੇ ਉਹਨਾਂ ਕੋਲ 4000 ਰੁਪਇਆ ਤੇ ਇੱਕ ਕੋਨ ਤੇ ਮੋਬਾਈਲ ਖੋਲਿਆ ਉਹ ਜਿਹੜਾ ਅਸੀਂ ਇਹਦੀ ਤਤਪੀਸ਼ ਤੇ ਕਰ ਰਹੇ ਸੀਗੇ ਕਰਦੇ ਕਰਦੇ ਲੰਗੋਵਾਲ ਤੋਂ ਆਕਾਸ਼ ਮਸ਼ੀਨਾ ਆ ਉਹਨੇ ਤਸਤਾ ਕਰਕੇ ਤੇ 4000 ਰੁਪਇਆ ਵੀ ਤੇ ਮੋਬਾਈਲ ਵੀ ਤੇ ਜਿਸ ਚਾਕੂ ਦੇ ਨਾਲ ਉਹਨਾਂ ਨੇ ਮਾਰ ਕੀਤਾ ਸੀਗਾ ਉਹ ਬ੍ਰਾਮ ਦਾ ਇਹ ਲੰਗੋ ਵਾਲਦਾਰ ਨੇ ਨਾ ਪਹਿਲਾਂ ਕੋਈ ਮੁਕੱਲਬਾ ਨਹੀਂ ਕਰ ਜਨੀ ਇੱਥੇ ਮੋਟਰਸਾਈਕਲ ਤੇ ਜਾਲੀ ਇਹਨਾਂ ਨੇ ਨੰਬਰ ਪਲੇਟ ਲਾਈ ਆ ਤੇ ਇਹਨਾਂ ਨੂੰ ਅਜੇ ਹੋਰ ਵੀ ਤੇ ਤਫਤੀਸ਼ ਚੱਲ ਰਹੀ ਆ ਹੋਰ ਵੀ ਲੁੱਟਾ ਹੋਆ ਜਿਹੜੀਆਂ ਇਹਨਾਂ ਨੇ ਲੈਤੀਆਂ ਵਾਂ ਉਹਨਾਂ ਨੂੰ ਤੇ ਟ੍ਰੇਸ ਹੋਉਂਦੀ ਆ ਸਰ ਤੇ ਚਾਕੂ ਨਾਲ ਵਾਰ ਕੀਤਾ ਜੀ ਚਾਕੂ ਬਰਾ ਮਦਦ ਲੈ ਗਿਆ 4000 ਰੁਪਏ ਵੀ ਬਰਾਮਦ ਕਰ ਲਿਆ ਮੋਬਾਈਲ ਵੀ ਬਰਾਮਦ ਕਰ ਜੀ ਮੇਰਾ ਨਾਮ ਜਵੇਦਾਨ ਮਲੇਕਾ ਸਰ ਮੈਂ ਕਸ਼ਮੀਰ ਘਰੇ ਨੇ ਵਾਲਾ यहाँ शाल के काम करते हैं हम। ये घटना हुई कि जिस वक़्त यहाँ पे हमारे दो बंदे तीन बंदे सब्जी लेने गए बाहर, तो वहां से सब्जी लेके वापस आ रहे थे तो उनके साथ हाथापाई हो गई दो बंदे आ गए मोटरसाइकिल पे, उन्होंने उनको फाड़ लिया एक फोन ले लिया और चार हजार रुपया नकदी ले लिया उससे और एक का हाथ काट लिया तो उसके साथ टाके आए हाथ में तो फिर हमने केस दर्ज की थी बटाले थाने तो वहां से यहाँ चौकी पे आगे जो कानवान चौकी पड़ती है रोड पे उन्होंने उसको जब्त कर लिया पूरा सामान लेके वो ही पढ़ लिया तो हम थैंक यू करते हैं प्लीज बटाले के साहब के सब के हम शुक्रगुजार हैं जिन्होंने हमारे साथ ऐसा अच्छा कर दिया दो तो दिन से दो दिन से हो गए दो दो ही दिन लगे सर दो ही दिन लगे ਲੱਗਦਾ ਬਹੁਤ ਵਧੀਆ ਬਹੁਤ ਵਧੀਆ ਆਮ ਬਹੁਤ ਸ਼ੁਕਰਗੁਜ਼ਾਰ ਹੈ ਜਿਸ ਦਾ ਯਾਂਪੇ ਬਟਾਲੇ ਦਾ ਬਹੁਤ ਸ਼ੁਕਰ ਬਹੁਤ ਅੱਛਾ ਕੰਮ ਕਰਕੇ ਦਿਖਾਇਆ ਹੈ